ਤੋਂ ਬਾਅਦ ਹੁਣ Patiala ਦੇ ਵਿੱਚ ਇਹ ਕਾਰਵਾਈ ਹੈ ਜਿਹੜੀ ਉਸ ਨੂੰ ਅੰਜਾਮ ਦਿੱਤਾ ਗਿਆ। ਸੋ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਮਹਿਲਾ ਨਸ਼ਾ ਤਸਕਰ, ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਨਸ਼ਾ ਵੇਚ ਕੇ ਇਹ ਜਾਇਦਾਦ ਆ ਜਿਹੜੀ ਬਣਾਈ ਗਈ ਸੀ, ਦੋ ਮੰਜ਼ਲਾ ਘਰ ਖੜਾ ਕੀਤਾ ਗਿਆ ਸੀ ਤੇ ਇਸ ਦੀਆਂ ਮਜ਼ਬੂਤ ਕੰਧਾਂ ਨੇ ਜਿਹੜੀਆਂ ਅੱਜ ਢਹਿ ਢੇਰੀ ਹੋ ਚੁੱਕੀਆਂ ਨੇ। ਸੋ ਇਹ ਮਹਿਲਾ ਨਸ਼ਾ ਤਸਕਰ ਬੇਸ਼ੱਕ ਜ਼ਮਾਨਤ ਦੇ ਉੱਤੇ ਬਾਹਰ ਆ ਚੁੱਕੀ ਹੈ, ਪਰੰਤੂ ਜੋ ਇਸ ਦਾ ਘਰ Patiala ਦੇ ਵਿੱਚ ਬਣਾਇਆ ਗਿਆ ਸੀ, ਨਸ਼ਾ ਵੇਚ ਕੇ ਇਹ ਘਰ ਬਣਾਇਆ ਗਿਆ ਸੀ, ਜਿਸ ਨੂੰ ਹੁਣ ਪੁਲਿਸ ਵੱਲੋਂ ਢਹਿ ਢੇਰੀ ਕੀਤਾ ਗਿਆ। ਸੋ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਜੋ ਯਤਨ ਕੀਤੇ ਜਾ ਰਹੇ ਨੇ, ਉਸ ਦੇ ਤਹਿਤ Patiala ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ Patiala ਦੇ ਵਿੱਚ ਇਹ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਲਡੋਜ਼ਰ ਹੈ ਜਿਹੜਾ ਇਸ ਘਰ ਦੇ ਉੱਤੇ ਫੇਰਿਆ ਗਿਆ। ਤੋ ਅੱਧਾ ਘਰ ਤਾਂ ਬਿਲਕੁਲ ਢਹਿ ਢੇਰੀ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋ ਮੰਜ਼ਲਾ ਘਰ ਦਾ ਲੈਂਟਰ ਤੋੜ ਦਿੱਤਾ ਗਿਆ, ਘਰ ਦਾ ਜਿਹੜਾ ਸਾਰਾ ਸਮਾਨ ਸੀ ਉਹ ਚਕਨਾ ਚੂਰ ਕਰ ਦਿੱਤਾ ਗਿਆ, ਪਰੰਤੂ ਮਹਿਲਾ ਨਸ਼ਾ ਤਸਕਰ ਜਿਸ ਦਾ ਨਾਮ ਰਿੰਕੀ ਹੈ ਉਹ ਘਰ ਦੇ ਵਿੱਚ ਮੌਜੂਦ ਨਹੀਂ। ਘਰ ਦੇ ਵਿੱਚ ਕੋਈ ਵੀ ਸ਼ਖਸ ਨਹੀਂ ਸੀ, ਪਰੰਤੂ ਘਰ ਖਾਲੀ ਸੀ ਤੇ ਇਸ ਨੂੰ ਹੁਣ ਢਹਿ ਢੇਰੀ ਕੀਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਯਤਨ ਕਰ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਿਆਂ ਨੂੰ ਲੈ ਕੇ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ, ਉਸੇ ਦੇ ਤਹਿਤ Patiala 'ਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਸੋ Patiala ਦਾ ਇਹ ਉਹ ਏਰੀਆ ਜਿੱਥੇ ਅਕਸਰ ਪੁਲਿਸ ਹਮੇਸ਼ਾ ਦਸਤਕ ਦਿੰਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਤਮਾਮ ਘਰਾਂ ਦੀ ਪੁਲਿਸ ਚੈਕਿੰਗ ਕਰਦੀ ਨਜ਼ਰ ਆਉਂਦੀ ਸੀ, ਪਰੰਤੂ ਇਸ ਇਲਾਕੇ ਦੇ ਵਿੱਚ ਕੋਈ ਵੀ ਘਰ ਹੈ ਜਿਹੜਾ ਉਸ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ ਸੀ, ਪਰੰਤੂ ਅੱਜ ਇਸ ਘਰ ਨੂੰ ਹੁਣ ਚਕਨਾਚੂਰ ਕਰ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਫਿਰਿਆ। ਸੋ ਘਰ ਦੇ ਉੱਤੇ ਨਹੀਂ ਕਹਿ ਸਕਦੇ, ਐਵੇਂ ਕਹਿ ਸਕਦੇ ਹਾਂ ਕਿ ਨਸ਼ੇ ਦੇ ਉੱਤੇ ਬੁਲਡੋਜ਼ਰ ਫੇਰ ਰਹੀ ਹੈ ਪੰਜਾਬ ਸਰਕਾਰ। ਸੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਉੱਤੇ ਕਿੱਦਾਂ ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹੀ ਕਾਰਵਾਈ ਕੀਤੀ ਗਈ ਸੀ, ਜਿੱਥੇ ਨਸ਼ਾ ਤਸਕਰ ਵੱਲੋਂ ਬਣਾਈ ਗਈ ਜਾਇਦਾਦ ਦੇ ਉੱਤੇ ਵੀ ਇਸੇ ਤਰ੍ਹਾਂ ਬੁਲਡੋਜ਼ਰ ਫਿਰਦਾ ਦਿਖਾਈ ਦਿੱਤਾ ਸੀ, ਪਰੰਤੂ ਹੁਣ ਇਹ ਤਸਵੀਰਾਂ ਨੇ ਜਿਹੜੀਆਂ Patiala ਤੋਂ ਵੀ ਸਾਹਮਣੇ ਆਈਆਂ ਨੇ, ਜਿੱਥੇ Patiala ਦੇ ਸਨੌਰੀ ਅੱਡੇ ਦੇ ਨਾਲ ਜੋ ਇਲਾਕਾ ਹੈ ਉਹ ਹੋਟਸਪੋਟ ਮੰਨਿਆ ਜਾਂਦਾ ਹੈ। ਨਸ਼ਿਆਂ ਨੂੰ ਲੈ ਕੇ ਇੱਥੇ ਕਾਫੀ ਸਰਗਰਮੀ ਰਹਿੰਦੀ ਹੈ ਤੇ ਪੁਲਿਸ ਹਮੇਸ਼ਾ ਇੱਥੇ ਛਾਪੇਮਾਰੀ ਕਰਦੀ ਰਹੀ ਹੈ। ਸੋ ਇਸ ਇਲਾਕੇ ਦੇ ਵਿੱਚੋਂ ਕਾਫੀ ਨਸ਼ਾ ਤਸਕਰ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਸੀ ਤੇ ਕਾਫੀ ਨਸ਼ੇ ਦੀ ਸਮੱਗਰੀ ਵੀ ਬਰਾਮਦ ਹੋਈ ਤੇ ਕਈਆਂ ਦੇ ਉੱਤੇ ਮਾਮਲੇ ਵੀ ਦਰਜ ਕੀਤੇ ਗਏ। ਤੇ ਇਸੇ ਇਲਾਕੇ ਦੇ ਵਿੱਚ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ, ਜਿਸ ਨੇ ਨਸ਼ਾ ਵੇਚ ਕੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਭੇਜਿਆ ਤੇ ਉਸਦੇ ਜੋ ਪੈਸੇ ਕਮਾਏ ਸਨ, ਉਸਦੇ ਨਾਲ ਇਹ ਸੁਪਨਿਆਂ ਦਾ ਘਰ ਉਸ ਵੱਲੋਂ ਖੜਾ ਕੀਤਾ ਗਿਆ। ਪਰੰਤੂ ਇਹ ਸੁਪਨਿਆਂ ਦਾ ਘਰ ਮਿਹਨਤ ਦੀ ਕਮਾਈ ਦਾ ਨਹੀਂ, ਬਲਕਿ ਨਸ਼ਿਆਂ ਦੀ ਕਮਾਈ ਦਾ ਸੀ, ਕਿਉਂਕਿ ਨਸ਼ਾ ਕਿਸੇ ਵੀ ਨੌਜਵਾਨ ਦੀ ਜ਼ਿੰਦਗੀ ਤਬਾਹ ਕਰ ਸਕਦਾ ਹੈ। ਪਰੰਤੂ ਅੱਜ ਇਸ ਨਸ਼ਾ ਤਸਕਰ ਦਾ ਘਰ ਹੈ ਜਿਹੜਾ ਤਬਾਹ ਕਰ ਦਿੱਤਾ ਗਿਆ, ਕਿਉਂਕਿ ਕਾਫੀ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰਨ ਵਾਲੀ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ ਦਾ ਘਰ ਵੀ ਹੁਣ ਉਸੇ ਤਰ੍ਹਾਂ ਤਬਾਹ ਕੀਤਾ ਜਾ ਰਿਹਾ, ਜਿਸ ਤਰ੍ਹਾਂ ਇਸ ਮਹਿਲਾ ਤਸਕਰ ਨੇ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਸੋ ਪਟਿਆਲਾ ਦੇ ਇਸ ਇਲਾਕੇ ਦੇ ਤਮਾਮ ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਇਹ ਸਾਰੀ ਕਾਰਵਾਈ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਨਜ਼ਰ ਆ ਰਹੇ ਨੇ। ਤੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸੋ ਦੋ ਮੰਜ਼ਲਾ ਇਹ ਘਰ ਸੀ ਜਿਸ ਨੂੰ ਢਾਹਿਆ ਜਾ ਰਿਹਾ ਹੈ, ਬੁਲਡੋਜ਼ਰ ਫੇਰਿਆ ਜਾ ਰਿਹਾ ਹੈ। ਸੋ ਨਸ਼ਾ ਤਸਕਰ ਦੇ ਘਰ ਉੱਤੇ ਬੁਲਡੋਜ਼ਰ ਫੇਰ ਦਿੱਤਾ ਗਿਆ। ਸੋ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਤਮਾਮ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਨਸ਼ਾ ਵੇਚ ਕੇ ਨੌਜਵਾਨ ਪੀੜ੍ਹੀ ਨੂੰ ਖਰਾਬ ਕੀਤਾ ਜਾ ਰਿਹਾ ਹੈ, ਉਸ ਦੀ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ। ਪਰੰਤੂ ਸੀਐਮ ਮਾਨ ਵੱਲੋਂ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਤੇ ਉਸੇ ਨੀਤੀ ਦੇ ਤਹਿਤ ਹੁਣ Patiala 'ਚ ਇਹ ਕਾਰਵਾਈ ਅੰਜਾਮ ਦਿੱਤੀ ਗਈ ਤੇ ਇਸ ਕਾਰਵਾਈ ਰਾਹੀਂ ਉਹਨਾਂ ਤਮਾਮ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਕਿ ਨਸ਼ਾ ਤਸਕਰੀ ਦਾ ਧੰਦਾ ਚਲਾ ਰਹੇ ਨੇ। ਸੋ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀਆਂ ਜੋ ਜਾਇਦਾਦਾਂ ਨੇ, ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ ਹੈ, ਫਰੀਜ਼ ਕੀਤਾ ਜਾ ਰਿਹਾ ਹੈ, ਪਰੰਤੂ ਹੁਣ ਉਹਨਾਂ ਦੇ ਉੱਤੇ ਬੁਲਡੋਜ਼ਰ ਵੀ ਫੇਰਨੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਲੁਧਿਆਣਾ ਦੇ ਵਿੱਚ ਪਹਿਲਾਂ ਨਸ਼ਾ ਤਸਕਰ ਦੇ ਘਰ ਬੁਲਡੋਜ਼ਰ ਫੇਰਿਆ ਗਿਆ, ਤਾਂ ਉਸ ਤੋਂ ਬਾਅਦ ਇਹ Patiala ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਘਰ ਬਣਾਇਆ ਗਿਆ ਸੀ, ਬੇਸ਼ੱਕ ਘਰ ਬਣਾਇਆ ਗਿਆ, ਪਰੰਤੂ ਨਸ਼ੇ ਵੇਚ ਕੇ ਉਸਦੀ ਜੋ ਕਮਾਈ ਕੀਤੀ, ਉਸਦੇ ਨਾਲ ਘਰ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ, ਦੋ ਮੰਜ਼ਲਾ ਘਰ ਬਣਾਇਆ ਗਿਆ ਤੇ ਅੱਜ ਇਸ ਘਰ ਨੂੰ ਹੁਣ ਢਹਿ ਢੇਰੀ ਕਰ ਦਿੱਤਾ ਗਿਆ। ਸੋ ਚਕਨਾਚੂਰ ਹੁੰਦੀਆਂ ਤਸਵੀਰਾਂ ਨੇ ਜਿਹੜੀਆਂ ਦਾ ਅਨਮਿਊਟ ਤੇ ਤੁਸੀਂ ਦੇਖ ਰਹੇ ਹੋ। ਸੋ ਕਿਵੇਂ ਘਰ ਦੀਆਂ ਜੋ ਗਰਿੱਲਾਂ ਨੇ, ਗੇਟ ਤੱਕ, ਗਰਿੱਲਾਂ ਤੱਕ, ਪਾਣੀ ਵਾਲੀ ਟੈਂਕੀ, ਸਭ ਕੁਝ ਤਬਾਹ ਕਰ ਦਿੱਤਾ ਗਿਆ।
ਕਿਉਂਕਿ ਪੰਜਾਬ ਸਰਕਾਰ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਤੇ ਲੱਗੀ ਹੋਈ ਹੈ, ਪਰੰਤੂ ਨਸ਼ਾ ਤਸਕਰ ਨੇ ਜਿਹੜੇ ਉਹ ਬਾਜ ਨਹੀਂ ਆ ਰਹੇ ਤੇ ਹੁਣ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਦੇ ਉੱਤੇ ਇਸ ਤਰ੍ਹਾਂ ਬੁਲਡੋਜ਼ਰ ਫਿਰਦੇ ਦਿਖਾਈ ਦੇਣ ਲੱਗ ਪਏ ਨੇ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹਾ ਹੀ ਬੁਲਡੋਜ਼ਰ ਨਸ਼ਾ ਤਸਕਰ ਦੇ ਘਰ ਉੱਤੇ ਚੱਲਿਆ ਸੀ ਤੇ ਅੱਜ ਇਹ ਬੁਲਡੋਜ਼ਰ Patiala ਦੇ ਵਿੱਚ ਵੀ ਚੱਲਦਾ ਦਿਖਾਈ ਦੇ ਰਿਹਾ ਹੈ। ਸੋ ਦੇਖ ਸਕਦੇ ਹੋ ਤੁਸੀਂ, ਸੀਮੈਂਟ ਦੇ ਨਾਲ ਬਣਾਈਆਂ ਗਈਆਂ ਮਜ਼ਬੂਤ ਕੰਧਾਂ ਬੁਲਡੋਜ਼ਰ ਦੇ ਅੱਗੇ ਢਹਿ ਢੇਰੀ ਹੋ ਗਈਆਂ। ਸੋ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਤੋਂ ਵੀ ਜਾਰੀ ਰਹੇਗੀ। ਇਹ ਬਿਆਨ Patiala ਦੇ ਐਸਐਸਪੀ ਡਾਕਟਰ ਨਾਨਕ ਸਿੰਘ ਵੱਲੋਂ ਵੀ ਦਿੱਤਾ ਗਿਆ। ਉਹਨਾਂ ਦਾ ਆਖਣਾ ਹੈ ਕਿ ਇਸ ਮਹਿਲਾ ਨਸ਼ਾ ਤਸਕਰ ਦੀ ਜ਼ਮਾਨਤ ਹੋਈ ਹੋਈ ਹੈ, ਇਹ ਜ਼ਮਾਨਤ ਤੇ ਬਾਹਰ ਆਈ ਹੈ, ਪਰੰਤੂ ਇਸ ਦੇ ਨਾਲ ਹੋਰ ਕਿੰਨੇ ਕੁ ਲੋਕ ਨੇ ਜਿਹੜੇ ਸ਼ਾਮਲ ਨੇ, ਉਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਤਰ੍ਹਾਂ ਦੇ ਕਈ ਹੋਰ ਘਰ ਨੇ ਜਿਹੜੇ ਜੇ ਜਾਂਚ ਦੇ ਵਿੱਚ ਪਾਇਆ ਗਿਆ ਕਿ ਇਸ ਤਰ੍ਹਾਂ ਦਾ ਕੋਈ ਹੋਰ ਘਰ ਵੀ ਪਟਿਆਲੇ ਦੇ ਵਿੱਚ ਮੌਜੂਦ ਹੈ ਜੋ ਕਿ ਨਸ਼ੇ ਵੇਚ ਕੇ ਉਸ ਦੀ ਕਮਾਈ ਦੇ ਨਾਲ ਬਣਾਇਆ ਗਿਆ ਹੋਵੇ, ਤਾਂ ਉਸ ਦੇ ਉੱਤੇ ਵੀ ਹੁਣ ਬੁਲਡੋਜ਼ਰ ਫੇਰਿਆ ਜਾਵੇਗਾ। ਸੋ ਲਗਾਤਾਰ ਪੰਜਾਬ ਸਰਕਾਰ ਵੱਲੋਂ ਅਜਿਹੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਸੋ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ ਤੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਫਰੀਜ਼ ਕੀਤਾ ਜਾ ਰਿਹਾ ਤੇ ਉਸ ਦੇ ਨਾਲ ਹੁਣ ਨਸ਼ਾ ਵੇਚ ਕੇ ਫੇਰਿਆ ਜਾ ਰਿਹਾ ਹੈ। ਸੋ Patiala ਦੀਆਂ ਇਹ ਤਸਵੀਰਾਂ ਨੇ ਜਿੱਥੇ ਨਸ਼ਾ ਤਸਕਰ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ, ਜਿਸ ਵੱਲੋਂ ਨਸ਼ੇ ਵੇਚ ਕੇ ਇਹ ਜਾਇਦਾਦ ਬਣਾਈ ਗਈ ਸੀ ਤੇ ਉਸ ਵੱਲੋਂ ਘਰ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ, ਪਰੰਤੂ ਮਿਹਨਤ ਦੀ ਕਮਾਈ ਨਹੀਂ ਕਹਿ ਸਕਦੇ, ਕਿਉਂਕਿ ਨਸ਼ਾ ਵੇਚ ਕੇ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰਕੇ ਬਣਾਈ ਗਈ ਜਾਇਦਾਦ ਨੂੰ ਅੱਜ Patiala ਪੁਲਿਸ ਨੇ ਤਬਾਹ ਕਰ ਦਿੱਤਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਦੀ ਦੀਵਾਰ ਹੈ ਜਿਹੜੀ, ਘਰ ਦੀ ਦੂਜੀ ਮੰਜ਼ਿਲ ਹੈ ਜਿਹੜੀ, ਉਸ ਦੇ ਉੱਤੇ ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਉਸ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਸੋ ਅੱਧਾ ਮਕਾਨ ਤੋਂ ਜ਼ਿਆਦਾ ਜਿਹੜਾ ਪੁਲਿਸ ਨੇ ਢਹਿ ਢੇਰੀ ਕਰ ਦਿੱਤਾ ਤੇ ਕੰਮ ਹੈ ਜਿਹੜਾ ਹਜੇ ਵੀ ਜਾਰੀ ਹੈ। ਸੋ Patiala ਦੇ ਵਿੱਚ ਵੱਡੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਸੋ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਹੈ ਜਿਹੜੀ ਆਰੰਭ ਦਿੱਤੀ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ Patiala ਦੀ ਜਿਹੜੀ ਪੁਲਿਸ ਟੀਮ ਆ, ਪੂਰੀ ਪੁਲਿਸ ਟੀਮ ਇੱਥੇ ਮੌਜੂਦ ਆ ਤੇ ਉਹਨਾਂ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਤੋਂ ਬਾਅਦ Patiala ਦੀਆਂ ਇਹ ਤਸਵੀਰਾਂ ਨੇ ਜਿੱਥੇ ਨਸ਼ਾ ਤਸਕਰ ਵੱਲੋਂ ਬਣਾਈ ਗਈ ਜਾਇਦਾਦ ਦੇ ਉੱਤੇ ਬੁਲਡੋਜ਼ਰ ਹੈ ਜਿਹੜਾ ਫੇਰਿਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਇਹ ਇਲਾਕਾ ਜਿਹੜਾ ਹੈਗਾ ਸਨੌਰੀ ਅੱਡਾ ਦੱਸਿਆ ਜਾ ਰਿਹਾ ਹੈ, ਜਿੱਥੇ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਜਿਹੜਾ ਚਲਾ ਦਿੱਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਸ਼ਿਆਂ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੇ ਨੇ ਤੇ ਜ਼ੀਰੋ ਟੋਲਰੈਂਸ ਨੀਤੀ ਹੈ ਜਿਹੜੀ ਉਹ ਅਪਣਾਈ ਗਈ ਹੈ ਤੇ ਉਸੇ ਦੇ ਤਹਿਤ ਬੁਲਡੋਜ਼ਰ ਆ ਜਿਹੜਾ ਹੁਣ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਵੀ ਚੱਲਣਾ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਵਾਲੀ ਟੈਂਕੀ ਹੈ ਜਿਹੜੀ ਘਰ ਦੇ ਉੱਤੇ ਮੌਜੂਦ ਹੈ ਤੇ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸੋ ਤਸਵੀਰਾਂ ਇਹ ਪਟਿਆਲਾ ਦੀਆਂ ਨੇ ਜਿੱਥੇ ਸੋ ਲੁਧਿਆਣਾ ਤੋਂ ਬਾਅਦ ਹੁਣ ਪਟਿਆਲਾ ਦੀਆਂ ਇਹ ਤਸਵੀਰਾਂ ਨੇ। ਸੋ ਜ਼ਿਲ੍ਹਾ ਪ੍ਰਸ਼ਾਸਨ ਉਰੇ ਮੌਜੂਦ ਹੈ ਤੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਪੂਰੀ ਟੀਮ ਇੱਥੇ ਮੌਜੂਦ ਹੈ ਤੇ ਡਾਕਟਰ ਨਾਨਕ ਸਿੰਘ ਜੋ ਕਿ ਐਸਐਸਪੀ ਨੇ ਪਟਿਆਲਾ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਰ, ਵੱਡੀ ਕਾਰਵਾਈ ਹੈ ਜਿਹੜੀ ਲੁਧਿਆਣਾ ਤੋਂ ਬਾਅਦ ਹੁਣ ਪਟਿਆਲਾ 'ਚ ਦੇਖਣ ਨੂੰ ਮਿਲੀ ਆ, ਇਹ ਕਾਰਵਾਈ ਕਿਹਦੇ ਉੱਤੇ ਕੀਤੀ ਜਾ ਰਹੀ ਹੈ ਤੇ ਕਿਹਦੇ ਕਿਹਦੇ ਨਾਮ ਨੇ ਇਹਦੇ ਵਿੱਚ ਜੋ ਕਾਰਵਾਈ ਹੋ ਰਹੀ ਹੈ?
ਰਿੰਕੀ ਨਾਮ ਦੀ ਲੇਡੀ ਹੈ ਜਿਹਦੇ ਤੇ 10 ਤੋਂ ਜ਼ਿਆਦਾ ਪਰਚੇ ਦਰਜ ਨੇ। ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਕੀਤਾ ਗਿਆ ਸੀ ਕਿ ਜਿਹੜੀ ਇਹ ਕੰਸਟਰਕਸ਼ਨ ਹੈ ਇਲੀਗਲ ਹੈ, ਇਹਨੂੰ ਡਿਮੋਲਿਸ਼ ਕੀਤਾ ਜਾਣਾ। ਸੋ ਪੁਲਿਸ ਵੱਲੋਂ ਇਹਦੇ 'ਚ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਬਣੇ। ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੋਈ ਪੁਲਿਸ ਨੂੰ ਜਾਂ ਐਡਮਿਨਿਸਟ੍ਰੇਸ਼ਨ ਦੀ ਟੀਮ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਸਕਦਾ, ਸੋ ਇਸ ਕਰਕੇ ਇੱਥੇ ਹੈਵੀ ਡਿਪਲੋਇਮੈਂਟ ਤੋਂ ਬਾਅਦ ਇਹ ਐਕਸ਼ਨ ਕੀਤਾ ਜਾ ਰਿਹਾ।
ਸਰ, ਪਟਿਆਲਾ ਦੇ ਵਿੱਚ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ, ਕੋਈ ਅਜਿਹੇ ਘਰਾਂ ਦੀ ਹੋਰ ਤਲਾਸ਼ੀ ਲਈ ਜਾ ਰਹੀ ਹੈ ਜਿਨ੍ਹਾਂ ਨਾਲ ਨਸ਼ਾ ਤਸਕਰਾਂ ਦਾ ਸੰਬੰਧ ਹੋਵੇ ਜਾਂ ਫਿਰ ਉਹ ਕਿਸੇ ਹੋਰ ਮਕਸਦ ਦੇ ਨਾਲ ਬਣਾਈਆਂ ਗਈਆਂ ਹੋਣ?
ਬਿਲਕੁਲ ਜੀ, ਇਹ ਸਾਡੇ ਵੱਲੋਂ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜਾ ਉਹ ਰੈਗੂਲਰ ਚਲਾਇਆ ਜਾਂਦਾ। ਅੱਜ ਵੀ ਇੱਥੇ ਇਸ ਮਹੱਲੇ ਵਿੱਚ ਵੀ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ 2 ਘੰਟੇ। ਸੋ ਅੱਗੋਂ ਵੀ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਜਾਰੀ ਰਹਿਣਗੇ ਤੇ ਜਿਹੜਾ ਇਹੋ ਜਿਹੀ ਕੋਈ ਇਨਕਰੋਚਮੈਂਟ ਕਰੂਗਾ, ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜੀ ਲੇਡੀ ਦਾ ਤੁਸੀਂ ਨਾਂ ਦੱਸ ਰਹੇ ਹੋ, ਇਹ ਇਕੱਲੀ ਇਨਵੋਲਵ ਹੈ ਇਹਦੇ ਵਿੱਚ ਜਾਂ ਇਹਦੇ ਨਾਲ ਕੁਝ ਹੋਰ ਵੀ ਵਿਅਕਤੀ ਨੇ ਜਿਨ੍ਹਾਂ ਦੀ ਹੁਣ ਤੁਸੀਂ ਜਾਂਚ ਕਰ ਸਕਦੇ ਹੋ?
ਨਹੀਂ, ਸਾਰੇ ਜਾਂਚ ਦੇ ਘੇਰੇ 'ਚ ਨੇ ਜਿਹੜੇ ਵੀ ਇੱਥੇ ਰਹਿੰਦੇ ਨੇ, because ਇੱਥੇ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹ ਡਰੱਗ ਹੌਟਸਪੌਟ ਵੀ ਹੈ ਸਾਡੇ ਜ਼ਿਲ੍ਹੇ ਦਾ। ਸੋ ਇਹਦੇ ਤੇ ਬਿਲਕੁਲ ਸ਼ਿਕੰਜਾ ਕੱਸਾਂਗੇ ਤੇ ਜਿਹੜਾ ਵੀ ਕੋਈ ਪਾਇਆ ਜਾਊਗਾ ਡਰੱਗ ਤਸਕਰੀ ਦੇ ਵਿੱਚ ਇਨਵੋਲਵਡ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ ਸਰ ਜੇਲ੍ਹ ਦੇ ਵਿੱਚ ਹੈ ਜਾਂ ਹੁਣ ਜ਼ਮਾਨਤ ਦੇ ਬਾਹਰ ਹੈ ਜਾਂ ਕੋਈ ਗ੍ਰਿਫਤਾਰ?
ਇਹ ਜ਼ਮਾਨਤ ਤੇ ਬਾਹਰ ਹੈ ਜੀ, ਜ਼ਮਾਨਤ।
ਸੋ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਸਾਡੇ ਨਾਲ ਮੌਜੂਦ ਸੀ। ਉਹਨਾਂ ਨੇ ਦੱਸਿਆ ਕਿ ਜਿਹੜੇ ਵੀ ਇਸ ਨਸ਼ਾ ਤਸਕਰ ਮਹਿਲਾ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ ਹੈ, ਜੇਕਰ ਇਸ ਦੇ ਨਾਲ ਕੋਈ ਹੋਰ ਵੀ ਤਾਲੁਕ ਰੱਖਦਾ ਜਾਂ ਇਨਵੋਲਵ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਵੱਡੀ ਕਾਰਵਾਈ ਜਿਹੜੀ ਕੀਤੀ ਜਾਊਗੀ। ਸੋ ਲੁਧਿਆਣਾ ਤੋਂ ਬਾਅਦ ਪਟਿਆਲਾ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਨਸ਼ਾ ਤਸਕਰ ਜੋ ਕਿ ਇੱਕ ਮਹਿਲਾ ਦੱਸੀ ਜਾ ਰਹੀ ਹੈ, ਮਹਿਲਾ ਨਸ਼ਾ ਤਸਕਰ ਵੱਲੋਂ ਨਸ਼ੇ ਵੇਚ ਕੇ ਬਣਾਈ ਗਈ ਜਾਇਦਾਦ ਦੇ ਉੱਤੇ ਅੱਜ ਪ੍ਰਸ਼ਾਸਨ ਵੱਲੋਂ ਬੁਲਡੋਜ਼ਰ ਆ ਜਿਹੜਾ ਫੇਰ ਦਿੱਤਾ ਗਿਆ। ਸੋ ਐਸਐਸਪੀ ਡਾਕਟਰ ਨਾਨਕ ਸਿੰਘ ਦਾ ਆਖਣਾ ਹੈ ਕਿ ਇਹ ਏਰੀਆ ਜਿਹੜਾ ਇਹ ਨਸ਼ਿਆਂ ਦਾ ਹੋਟਸਪੋਟ ਮੰਨਿਆ ਜਾਂਦਾ ਤੇ ਕਈ ਵਾਰ ਪੁਲਿਸ ਵੱਲੋਂ ਇੱਥੇ ਛਾਪੇਮਾਰੀ ਵੀ ਕੀਤੀ ਜਾ ਚੁੱਕੀ ਹੈ ਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਵੱਡੇ ਕਦਮ ਨੇ ਜਿਹੜੇ ਚੁੱਕੇ ਜਾ ਰਹੇ ਨੇ ਤੇ ਪੰਜਾਬ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਪਟਿਆਲਾ 'ਚ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਆ। ਸੋ ਮਹਿਲਾ ਨਸ਼ਾ ਤਸਕਰ ਰਿੰਕੀ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਦੀ ਜਾਇਦਾਦ ਜੋ ਕਿ ਨਸ਼ਾ ਵੇਚ ਕੇ ਬਣਾਈ ਗਈ ਹੈ ਤੇ Patiala ਪੁਲਿਸ ਵੱਲੋਂ ਪੀਲਾ ਪੰਜਾ ਚਲਾ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਸੋ ਇਹ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ ਦਾ ਘਰ ਹੈ, ਜਿਸ ਨੇ ਨਸ਼ਾ ਵੇਚ ਕੇ ਇਹ ਘਰ ਦੀਆਂ ਕੰਧਾਂ ਜਿਹੜੀਆਂ ਨੇ ਖੜੀਆਂ ਕੀਤੀਆਂ, ਪਰ ਮਜ਼ਬੂਤ ਕੰਧਾਂ ਨੂੰ ਢਹਿ ਢੇਰੀ ਪ੍ਰਸ਼ਾਸਨ ਪਟਿਆਲੇ ਦਾ ਕਰਦਾ ਨਜ਼ਰ ਆ ਰਿਹਾ ਹੈ। ਸੋ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਮੌਜੂਦ ਹੈ ਇਸ ਇਲਾਕੇ ਦੇ ਵਿੱਚ, ਜਿੱਥੇ ਅਕਸਰ ਹੀ ਪੁਲਿਸ ਵੱਲੋਂ ਛਾਪੇਮਾਰੀ ਵੀ ਕੀਤੀ ਜਾਂਦੀ ਰਹੀ ਹੈ। ਇਹ ਪਟਿਆਲੇ ਦਾ ਇੱਕ ਮੰਨਿਆ ਪਰਮੰਨਿਆ ਹੋਟ ਸਪੋਟ ਇਲਾਕਾ, ਜਿੱਥੇ ਕਾਫੀ ਨਸ਼ਾ ਤਸਕਰ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਤੇ ਉਸ ਤੋਂ ਬਾਅਦ ਕਾਫੀ ਨਸ਼ੇ ਦੀ ਸਮੱਗਰੀ ਵੀ ਇਸ ਇਲਾਕੇ ਚੋਂ ਬਰਾਮਦ ਹੋ ਚੁੱਕੀ ਹੈ। ਪਰੰਤੂ ਲੁਧਿਆਣਾ ਤੋਂ ਬਾਅਦ ਹੁਣ ਪੰਜਾਬ ਸਰਕਾਰ ਵੱਲੋਂ Patiala ਦੇ ਵਿੱਚ ਵੀ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਮਹਿਲਾ ਨਸ਼ਾ ਤਸਕਰ, ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ, ਉਸ ਦਾ ਇਸ ਇਲਾਕੇ ਦੇ ਵਿੱਚ ਘਰ ਮੌਜੂਦ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਵੇਚ ਕੇ ਇਹ ਘਰ ਬਣਾਇਆ ਗਿਆ, ਦੋ ਮੰਜ਼ਿਲਾ ਘਰ ਸੀ ਜਿਸ ਨੂੰ ਢਹਿ ਢੇਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦਈਏ। ਕਹਿੰਦੇ ਸੁਪਨਿਆਂ ਦਾ ਘਰ ਹੁੰਦਾ, ਬੜੀ ਮਿਹਨਤ ਨਾਲ ਬਣਾਇਆ ਜਾਂਦਾ, ਪਰ ਨਸ਼ਾ ਵੇਚ ਕੇ ਇਹ ਘਰ ਬਣਾਇਆ ਗਿਆ ਤਾਂ ਪੁਲਿਸ ਦਾ ਪੀਲਾ ਪੰਜਾ ਇਸ ਘਰ ਦੇ ਉੱਤੇ ਚੱਲਦਾ ਦਿਖਾਈ ਦੇ ਰਿਹਾ ਹੈ। ਸੋ ਨਸ਼ਾ ਤਸਕਰ ਦੀ ਜਾਇਦਾਦ ਉੱਤੇ ਬੁਲਡੋਜ਼ਰ ਫੇਰ ਦਿੱਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਜੋ ਯਤਨ ਕਰ ਰਹੇ ਨੇ, ਉਸੇ ਯਤਨਾਂ ਨੂੰ ਬੂਰ ਪੈਂਦਾ ਪਹਿਲਾਂ ਲੁਧਿਆਣਾ 'ਚ ਦਿਖਾਈ ਦਿੱਤਾ ਤੇ ਹੁਣ Patiala 'ਚ ਦਿਖਾਈ ਦੇ ਰਿਹਾ। ਸੋ ਲੁਧਿਆਣਾ ਤੋਂ ਬਾਅਦ Patiala 'ਚ ਵੱਡੀ ਕਾਰਵਾਈ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਪਿੱਛੇ ਪਟਿਆਲੇ ਦਾ ਪੂਰਾ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ Patiala ਦੀ ਟੀਮ ਮੌਜੂਦ ਆ ਤੇ ਲੋਕੀ ਨੇ ਜਿਹੜੇ ਇਸ ਇਲਾਕੇ ਦੇ ਆਪਣੇ ਘਰ ਦੀਆਂ ਕੰਧਾਂ ਤੇ ਖੜ ਕੇ ਇਸ ਘਰ ਨੂੰ ਢਹਿ ਢੇਰੀ ਹੁੰਦਾ ਦੇਖ ਰਹੇ ਨੇ ਤੇ ਤਮਾਮ ਉਹਨਾਂ ਲੋਕਾਂ ਦੀਆਂ ਅੱਖਾਂ ਸਾਹਮਣੇ ਇਹ ਸਭ ਵਾਪਰ ਰਿਹਾ ਤੇ ਉਹਨਾਂ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਨਸ਼ੇ ਦਾ ਕੰਮ ਬੰਦ ਕਰ ਦਿਓ, ਨਹੀਂ ਤਾਂ ਇਹੀ ਹਾਲ ਹੋਊਗਾ। ਸੋ ਪੰਜਾਬ ਦੇ ਮੁੱਖ ਮੰਤਰੀ ਸੂਬੇ ਦੀ ਪੁਲਿਸ ਨੂੰ ਪਹਿਲਾਂ ਹੀ ਆਦੇਸ਼ ਜਾਰੀ ਕਰ ਚੁੱਕੇ ਸਨ ਕਿ ਪੰਜਾਬ ਚੋਂ ਨਸ਼ਾ ਤਸਕਰ ਹੈ ਜਿਹੜਾ ਉਸ ਨੂੰ ਜੇਲ੍ਹ ਭੇਜਿਆ ਜਾਵੇ ਤੇ ਉਹਨਾਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹਨਾਂ ਨੂੰ ਜ਼ਬਤ ਕੀਤਾ ਜਾਵੇ। ਤਾਂ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਫਰੀਜ਼ ਕੀਤਾ ਜਾ ਰਿਹਾ, ਪਰੰਤੂ ਜੋ ਨਸ਼ਾ ਤਸਕਰ ਆਪਣੀਆਂ ਜਾਇਦਾਦਾਂ ਬਣਾ ਕੇ ਕਿਤੇ ਦੂਜੀ ਜਗ੍ਹਾ ਭੱਜ ਗਏ, ਫਰਾਰ ਹੋ ਗਏ ਜਾਂ ਜ਼ਮਾਨਤ ਤੇ ਬਾਹਰ ਆ ਗਏ, ਹੁਣ ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਬੁਲਡੋਜ਼ਰ ਫੇਰ ਦਿੱਤਾ ਗਿਆ। ਸੋ ਇਹ ਰੋੜੀ ਕੁੱਟ ਮੁਹੱਲੇ ਦੇ ਨਾਲ ਵਾਲਾ ਇਲਾਕਾ ਹੈ, ਸਨੌਰੀ ਅੱਡਾ ਇਹ ਦੱਸਿਆ ਜਾ ਰਿਹਾ। ਤਾਂ ਉੱਥੇ ਇਹ ਨਸ਼ਾ ਤਸਕਰ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ, ਜਿਸ ਵੱਲੋਂ ਨਸ਼ਾ ਵੇਚ-ਵੇਚ ਕੇ ਘਰ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ, ਦੋ ਮੰਜ਼ਿਲਾ ਘਰ ਬਣਾਇਆ ਗਿਆ, ਪਰੰਤੂ ਇਹ ਦੋ ਮੰਜ਼ਿਲਾ ਘਰ ਆ ਜਿਹੜਾ ਅੱਜ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤਾਂ ਤਮਾਮ ਇਸ ਇਲਾਕੇ ਦੇ ਲੋਕ ਅੱਜ ਆਪਣੇ ਘਰ ਦੀਆਂ ਛੱਤਾਂ ਤੇ ਖੜ ਕੇ ਇਹ ਸਾਰੀ ਕਾਰਵਾਈ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਨੇ। ਸੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਜੋ ਕਿ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਭੇਜ ਰਹੇ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਦੀ ਪਾਲਣਾ Patiala ਦੇ ਵਿੱਚ ਵੀ ਕੀਤੀ ਗਈ। ਤਾਂ ਪਹਿਲਾਂ ਲੁਧਿਆਣਾ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਜਿੱਥੇ ਆ ਨਸ਼ਾ ਤਸਕਰ ਦੀ ਆ ਜੋ ਜਾਇਦਾਦ ਦਾ ਜੋ ਘਰ ਸੀਗਾ, ਉਸ ਨੂੰ ਵੀ ਢਹਿ ਢੇਰੀ ਕੀਤਾ ਗਿਆ ਸੀ। ਪਰੰਤੂ ਪਟਿਆਲੇ ਦਾ ਇਹ ਉਹ ਏਰੀਆ ਜਿੱਥੇ ਅਕਸਰ ਪੁਲਿਸ ਦਸਤਕ ਦਿੰਦੀ ਰਹੀ ਹੈ ਤੇ ਕਾਫੀ ਨਸ਼ੇ ਨਾਲ ਸੰਬੰਧਿਤ ਸਮੱਗਰੀ ਇਸ ਇਲਾਕੇ ਚੋਂ ਬਰਾਮਦ ਕੀਤੀ ਜਾ ਚੁੱਕੀ ਆ। ਤਾਂ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਪੂਰੀ ਪੁਲਿਸ ਪਾਰਟੀ ਇੱਥੇ ਮੌਜੂਦ ਆ, ਜਿਨ੍ਹਾਂ ਵੱਲੋਂ ਬੁਲਡੋਜ਼ਰ ਆ ਜਿਹੜਾ ਨਸ਼ਾ ਤਸਕਰ ਦੇ ਘਰ ਉੱਤੇ ਫੇਰਿਆ ਜਾ ਰਿਹਾ ਹੈ। ਸੋ ਘਰ ਦੀਆਂ ਸਾਰੀਆਂ ਕੰਧਾਂ ਨੇ ਜਿਹੜੀਆਂ, ਉਹਨਾਂ ਨੂੰ ਚਕਨਾ ਚੂਰ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਬੁਲਡੋਜ਼ਰ ਆ ਜਿਹੜਾ ਹਜੇ ਵੀ ਚੱਲਦਾ ਦਿਖਾਈ ਦੇ ਰਿਹਾ ਤੇ ਜਦੋਂ ਤੱਕ ਇਸ ਘਰ ਨੂੰ ਢਹਿ ਢੇਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਪੁਲਿਸ ਪਾਰਟੀ ਵੀ ਇੱਥੇ ਮੌਜੂਦ ਹੈ। ਸੋ ਤਸਵੀਰਾਂ ਤੁਹਾਨੂੰ ਹੋਰ ਦਿਖਾ ਦਿੰਨੇ ਆ। ਇਲਾਕੇ ਦੇ ਲੋਕ ਇਹ ਤਸਵੀਰਾਂ ਦੇਖ ਰਹੇ ਨੇ ਜਿਵੇਂ ਥੀਏਟਰ ਦੇ ਵਿੱਚ ਫਿਲਮ ਦੇਖੀ ਜਾਂਦੀ ਹੈ। ਸੋ ਪੂਰਾ ਇਲਾਕਾ ਘਰਾਂ ਤੋਂ ਬਾਹਰ ਆ ਚੁੱਕਿਆ। ਪੁਲਿਸ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਇਸ ਇਲਾਕੇ ਦੇ ਵਿੱਚ ਆਰੰਭੀ ਗਈ ਆ। ਸੋ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਇਹ ਟੀਮ ਜਿਸ ਵੱਲੋਂ ਕਾਰਵਾਈ ਕੀਤੀ ਗਈ, ਤਾਂ ਇਹ ਮਹਿਲਾ ਨਸ਼ਾ ਤਸਕਰ ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ, ਜੋ ਕਿ ਜ਼ਮਾਨਤ ਤੇ ਬਾਹਰ ਵੀ ਆ ਚੁੱਕੀ ਹੈ, ਪਰੰਤੂ ਨਸ਼ਾ ਵੇਚ ਕੇ ਬਣਾਈ ਗਈ ਜਾਇਦਾਦ ਉਸ ਦੇ ਉੱਤੇ ਬੁਲਡੋਜ਼ਰ ਫੇਰਿਆ ਗਿਆ। ਤਾਂ ਤਮਾਮ ਇਲਾਕੇ ਦੇ ਲੋਕ ਆਪਣੀਆਂ ਅੱਖਾਂ ਨਾਲ ਇਹ ਸਭ ਕੁਝ ਦੇਖ ਰਹੇ ਨੇ। ਤਾਂ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਆ। ਸੋ ਅਜਿਹੀਆਂ ਕਾਰਵਾਈਆਂ ਕਰਕੇ ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਆ ਜੋ ਕਿ ਅਜਿਹੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ, ਉਸ ਦੇ ਤਹਿਤ ਇਹ ਵੱਡੀ ਕਾਰਵਾਈ ਹੈ ਜਿਹੜੀ Patiala ਦੇ ਵਿੱਚ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੋਰ ਜਿਹੜੇ ਜ਼ਿਲ੍ਹੇ ਨੇ, ਉੱਥੇ ਵੀ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਜੋ ਯਤਨ ਨੇ, ਉਹਨਾਂ ਨੂੰ ਬੂਰ ਪੈ ਰਿਹਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਦੇਖ ਚੁੱਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੇ ਜਿਹੜੀਆਂ, ਉਹਨਾਂ ਨੂੰ ਢਹਿ ਢੇਰੀ ਕਰਨ ਦੇ ਹੁਕਮ ਦੇ ਚੁੱਕੇ ਨੇ ਤੇ ਇਹੀ ਹੁਕਮ ਨੇ ਜਿਹੜੇ Patiala 'ਚ ਲਾਗੂ ਕੀਤੇ ਗਏ। ਆ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇੱਕ ਬਿਲਡਿੰਗ, ਦੋ ਮੰਜ਼ਲਾ ਘਰ ਇਹ ਜਿਸ ਨੂੰ ਨਸ਼ਾ ਵੇਚ ਕੇ ਬਣਾਇਆ ਗਿਆ ਸੀ, ਪਰੰਤੂ ਇਹ ਘਰ ਆ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਸੋ ਜਦੋਂ ਤੱਕ ਇਹ ਘਰ ਢਹਿ ਢੇਰੀ ਨਹੀਂ ਹੁੰਦਾ, ਤਮਾਮ ਪਟਿਆਲੇ ਦੀ ਪੁਲਿਸ ਇੱਥੇ ਮੌਜੂਦ ਰਹੇਗੀ ਤੇ ਤਮਾਮ ਉਹਨਾਂ ਨਸ਼ਾ ਤਸਕਰਾਂ ਨੂੰ ਵੀ Patiala ਦੇ ਮਾਧਿਅਮ ਤੋਂ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਤਾਂ ਇਹੀ ਹਾਲ ਹੋਊਗਾ। ਜੋ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਨੂੰ ਇਸੇ ਤਰ੍ਹਾਂ ਢਹਿ ਢੇਰੀ ਕੀਤਾ ਜਾਊਗਾ। ਸੋ Patiala ਤੋਂ ਇਹ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਨਸ਼ਾ ਤਸਕਰ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹੀ ਕਾਰਵਾਈ ਹੈ ਜਿਹੜੀ ਕੀਤੀ ਗਈ ਸੀ, ਉਸ ਤੋਂ ਬਾਅਦ ਹੁਣ Patiala ਦੇ ਵਿੱਚ ਇਹ ਕਾਰਵਾਈ ਹੈ ਜਿਹੜੀ ਉਸ ਨੂੰ ਅੰਜਾਮ ਦਿੱਤਾ ਗਿਆ। ਸੋ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਮਹਿਲਾ ਨਸ਼ਾ ਤਸਕਰ ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਨਸ਼ਾ ਵੇਚ ਕੇ ਇਹ ਜਾਇਦਾਦ ਆ ਜਿਹੜੀ ਬਣਾਈ ਗਈ ਸੀ, ਦੋ ਮੰਜ਼ਲਾ ਘਰ ਖੜਾ ਕੀਤਾ ਗਿਆ ਸੀ ਤੇ ਇਸ ਦੀਆਂ ਮਜ਼ਬੂਤ ਕੰਧਾਂ ਨੇ ਜਿਹੜੀਆਂ ਅੱਜ ਢਹਿ ਢੇਰੀ ਹੋ ਚੁੱਕੀਆਂ ਨੇ। ਸੋ ਇਹ ਮਹਿਲਾ ਨਸ਼ਾ ਤਸਕਰ ਬੇਸ਼ੱਕ ਜ਼ਮਾਨਤ ਦੇ ਉੱਤੇ ਬਾਹਰ ਆ ਚੁੱਕੀ ਹੈ, ਪਰੰਤੂ ਜੋ ਇਸ ਦਾ ਘਰ Patiala ਦੇ ਵਿੱਚ ਬਣਾਇਆ ਗਿਆ ਸੀ, ਨਸ਼ਾ ਵੇਚ ਕੇ ਇਹ ਘਰ ਬਣਾਇਆ ਗਿਆ ਸੀ, ਜਿਸ ਨੂੰ ਹੁਣ ਪੁਲਿਸ ਵੱਲੋਂ ਢਹਿ ਢੇਰੀ ਕੀਤਾ ਗਿਆ। ਸੋ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਜੋ ਯਤਨ ਕੀਤੇ ਜਾ ਰਹੇ ਨੇ, ਉਸ ਦੇ ਤਹਿਤ Patiala ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ Patiala ਦੇ ਵਿੱਚ ਇਹ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਲਡੋਜ਼ਰ ਹੈ ਜਿਹੜਾ ਇਸ ਘਰ ਦੇ ਉੱਤੇ ਫੇਰਿਆ ਗਿਆ। ਤੋ ਅੱਧਾ ਘਰ ਤਾਂ ਬਿਲਕੁਲ ਢਹਿ ਢੇਰੀ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋ ਮੰਜ਼ਲਾ ਘਰ ਦਾ ਲੈਂਟਰ ਤੋੜ ਦਿੱਤਾ ਗਿਆ, ਘਰ ਦਾ ਜਿਹੜਾ ਸਾਰਾ ਸਮਾਨ ਸੀ ਉਹ ਚਕਨਾ ਚੂਰ ਕਰ ਦਿੱਤਾ ਗਿਆ, ਪਰੰਤੂ ਮਹਿਲਾ ਨਸ਼ਾ ਤਸਕਰ ਜਿਸ ਦਾ ਨਾਮ ਰਿੰਕੀ ਹੈ ਉਹ ਘਰ ਦੇ ਵਿੱਚ ਮੌਜੂਦ ਨਹੀਂ। ਘਰ ਦੇ ਵਿੱਚ ਕੋਈ ਵੀ ਸ਼ਖਸ ਨਹੀਂ ਸੀ, ਪਰੰਤੂ ਘਰ ਖਾਲੀ ਸੀ ਤੇ ਇਸ ਨੂੰ ਹੁਣ ਢਹਿ ਢੇਰੀ ਕੀਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਯਤਨ ਕਰ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਿਆਂ ਨੂੰ ਲੈ ਕੇ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ। ਉਸੇ ਦੇ ਤਹਿਤ Patiala 'ਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਸੋ Patiala ਦਾ ਇਹ ਉਹ ਏਰੀਆ ਜਿੱਥੇ ਅਕਸਰ ਪੁਲਿਸ ਹਮੇਸ਼ਾ ਦਸਤਕ ਦਿੰਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਤਮਾਮ ਘਰਾਂ ਦੀ ਪੁਲਿਸ ਚੈਕਿੰਗ ਕਰਦੀ ਨਜ਼ਰ ਆਉਂਦੀ ਸੀ, ਪਰੰਤੂ ਇਸ ਇਲਾਕੇ ਦੇ ਵਿੱਚ ਕੋਈ ਵੀ ਘਰ ਹੈ ਜਿਹੜਾ ਉਸ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ ਸੀ, ਪਰੰਤੂ ਅੱਜ ਇਸ ਘਰ ਨੂੰ ਹੁਣ ਚਕਨਾਚੂਰ ਕਰ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਫਿਰਿਆ। ਸੋ ਘਰ ਦੇ ਉੱਤੇ ਨਹੀਂ ਕਹਿ ਸਕਦੇ, ਐਵੇਂ ਕਹਿ ਸਕਦੇ ਹਾਂ ਕਿ ਨਸ਼ੇ ਦੇ ਉੱਤੇ ਬੁਲਡੋਜ਼ਰ ਫੇਰ ਰਹੀ ਹੈ ਪੰਜਾਬ ਸਰਕਾਰ। ਸੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਉੱਤੇ ਕਿੱਦਾਂ ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹੀ ਕਾਰਵਾਈ ਕੀਤੀ ਗਈ ਸੀ, ਜਿੱਥੇ ਨਸ਼ਾ ਤਸਕਰ ਵੱਲੋਂ ਬਣਾਈ ਗਈ ਜਾਇਦਾਦ ਦੇ ਉੱਤੇ ਵੀ ਇਸੇ ਤਰ੍ਹਾਂ ਬੁਲਡੋਜ਼ਰ ਫਿਰਦਾ ਦਿਖਾਈ ਦਿੱਤਾ ਸੀ, ਪਰੰਤੂ ਹੁਣ ਇਹ ਤਸਵੀਰਾਂ ਨੇ ਜਿਹੜੀਆਂ Patiala ਤੋਂ ਵੀ ਸਾਹਮਣੇ ਆਈਆਂ ਨੇ, ਜਿੱਥੇ Patiala ਦੇ ਸਨੌਰੀ ਅੱਡੇ ਦੇ ਨਾਲ ਜੋ ਇਲਾਕਾ ਹੈ ਉਹ ਹੋਟਸਪੋਟ ਮੰਨਿਆ ਜਾਂਦਾ ਹੈ। ਨਸ਼ਿਆਂ ਨੂੰ ਲੈ ਕੇ ਇੱਥੇ ਕਾਫੀ ਸਰਗਰਮੀ ਰਹਿੰਦੀ ਹੈ ਤੇ ਪੁਲਿਸ ਹਮੇਸ਼ਾ ਇੱਥੇ ਛਾਪੇਮਾਰੀ ਕਰਦੀ ਰਹੀ ਹੈ। ਸੋ ਇਸ ਇਲਾਕੇ ਦੇ ਵਿੱਚੋਂ ਕਾਫੀ ਨਸ਼ਾ ਤਸਕਰ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਸੀ ਤੇ ਕਾਫੀ ਨਸ਼ੇ ਦੀ ਸਮੱਗਰੀ ਵੀ ਬਰਾਮਦ ਹੋਈ ਤੇ ਕਈਆਂ ਦੇ ਉੱਤੇ ਮਾਮਲੇ ਵੀ ਦਰਜ ਕੀਤੇ ਗਏ। ਤੇ ਇਸੇ ਇਲਾਕੇ ਦੇ ਵਿੱਚ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ, ਜਿਸਨੇ ਨਸ਼ਾ ਵੇਚ ਕੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਭੇਜਿਆ ਤੇ ਉਸਦੇ ਜੋ ਪੈਸੇ ਕਮਾਏ ਸਨ ਉਸਦੇ ਨਾਲ ਇਹ ਸੁਪਨਿਆਂ ਦਾ ਘਰ ਉਸ ਵੱਲੋਂ ਖੜਾ ਕੀਤਾ ਗਿਆ, ਪਰੰਤੂ ਇਹ ਸੁਪਨਿਆਂ ਦਾ ਘਰ ਮਿਹਨਤ ਦੀ ਕਮਾਈ ਦਾ ਨਹੀਂ ਬਲਕਿ ਨਸ਼ਿਆਂ ਦੀ ਕਮਾਈ ਦਾ ਸੀ, ਕਿਉਂਕਿ ਨਸ਼ਾ ਕਿਸੇ ਵੀ ਨੌਜਵਾਨ ਦੀ ਜ਼ਿੰਦਗੀ ਤਬਾਹ ਕਰ ਸਕਦਾ ਹੈ, ਪਰੰਤੂ ਅੱਜ ਇਸ ਨਸ਼ਾ ਤਸਕਰ ਦਾ ਘਰ ਹੈ ਜਿਹੜਾ ਤਬਾਹ ਕਰ ਦਿੱਤਾ ਗਿਆ, ਕਿਉਂਕਿ ਕਾਫੀ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰਨ ਵਾਲੀ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ ਦਾ ਘਰ ਵੀ ਹੁਣ ਉਸੇ ਤਰ੍ਹਾਂ ਤਬਾਹ ਕੀਤਾ ਜਾ ਰਿਹਾ ਜਿਸ ਤਰ੍ਹਾਂ ਇਸ ਮਹਿਲਾ ਤਸਕਰ ਨੇ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਸੋ Patiala ਦੇ ਇਸ ਇਲਾਕੇ ਦੇ ਤਮਾਮ ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਇਹ ਸਾਰੀ ਕਾਰਵਾਈ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਨਜ਼ਰ ਆ ਰਹੇ ਨੇ। ਤੇ Patiala ਦੇ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸੋ ਦੋ ਮੰਜ਼ਲਾ ਇਹ ਘਰ ਸੀ ਜਿਸ ਨੂੰ ਢਾਹਿਆ ਜਾ ਰਿਹਾ ਹੈ, ਬੁਲਡੋਜ਼ਰ ਫੇਰਿਆ ਜਾ ਰਿਹਾ ਹੈ। ਸੋ ਨਸ਼ਾ ਤਸਕਰ ਦੇ ਘਰ ਉੱਤੇ ਬੁਲਡੋਜ਼ਰ ਫੇਰ ਦਿੱਤਾ ਗਿਆ। ਸੋ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਤਮਾਮ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਜਿਨ੍ਹਾਂ ਵੱਲੋਂ ਨਸ਼ਾ ਵੇਚ ਕੇ ਨੌਜਵਾਨ ਪੀੜ੍ਹੀ ਨੂੰ ਖਰਾਬ ਕੀਤਾ ਜਾ ਰਿਹਾ ਹੈ, ਉਸ ਦੀ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ। ਪਰੰਤੂ ਸੀਐਮ ਮਾਨ ਵੱਲੋਂ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਤੇ ਉਸੇ ਨੀਤੀ ਦੇ ਤਹਿਤ ਹੁਣ Patiala 'ਚ ਇਹ ਕਾਰਵਾਈ ਅੰਜਾਮ ਦਿੱਤੀ ਗਈ ਤੇ ਇਸ ਕਾਰਵਾਈ ਰਾਹੀਂ ਉਹਨਾਂ ਤਮਾਮ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਜੋ ਕਿ ਨਸ਼ਾ ਤਸਕਰੀ ਦਾ ਧੰਦਾ ਚਲਾ ਰਹੇ ਨੇ। ਸੋ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀਆਂ ਜੋ ਜਾਇਦਾਦਾਂ ਨੇ ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ ਹੈ, ਫਰੀਜ਼ ਕੀਤਾ ਜਾ ਰਿਹਾ ਹੈ, ਪਰੰਤੂ ਹੁਣ ਉਹਨਾਂ ਦੇ ਉੱਤੇ ਬੁਲਡੋਜ਼ਰ ਵੀ ਫੇਰਨੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਲੁਧਿਆਣਾ ਦੇ ਵਿੱਚ ਪਹਿਲਾਂ ਨਸ਼ਾ ਤਸਕਰ ਦੇ ਘਰ ਬੁਲਡੋਜ਼ਰ ਫੇਰਿਆ ਗਿਆ ਤਾਂ ਉਸ ਤੋਂ ਬਾਅਦ ਇਹ Patiala ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਘਰ ਬਣਾਇਆ ਗਿਆ ਸੀ, ਬੇਸ਼ੱਕ ਘਰ ਬਣਾਇਆ ਗਿਆ, ਪਰੰਤੂ ਨਸ਼ੇ ਵੇਚ ਕੇ ਉਸਦੀ ਜੋ ਕਮਾਈ ਕੀਤੀ ਉਸਦੇ ਨਾਲ ਘਰ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ, ਦੋ ਮੰਜ਼ਲਾ ਘਰ ਬਣਾਇਆ ਗਿਆ ਤੇ ਅੱਜ ਇਸ ਘਰ ਨੂੰ ਹੁਣ ਢਹਿ ਢੇਰੀ ਕਰ ਦਿੱਤਾ ਗਿਆ। ਸੋ ਚਕਨਾਚੂਰ ਹੁੰਦੀਆਂ ਤਸਵੀਰਾਂ ਨੇ ਜਿਹੜੀਆਂ ਦਾ ਅਨਮਿਊਟ ਤੇ ਤੁਸੀਂ ਦੇਖ ਰਹੇ ਹੋ। ਸੋ ਕਿਵੇਂ ਘਰ ਦੀਆਂ ਜੋ ਗਰਿੱਲਾਂ ਨੇ, ਗੇਟ ਤੱਕ, ਗਰਿੱਲਾਂ ਤੱਕ, ਪਾਣੀ ਵਾਲੀ ਟੈਂਕੀ, ਸਭ ਕੁਝ ਤਬਾਹ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਸਰਕਾਰ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਤੇ ਲੱਗੀ ਹੋਈ ਹੈ, ਪਰੰਤੂ ਨਸ਼ਾ ਤਸਕਰ ਨੇ ਜਿਹੜੇ ਉਹ ਬਾਜ ਨਹੀਂ ਆ ਰਹੇ ਤੇ ਹੁਣ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਦੇ ਉੱਤੇ ਇਸ ਤਰ੍ਹਾਂ ਬੁਲਡੋਜ਼ਰ ਫਿਰਦੇ ਦਿਖਾਈ ਦੇਣ ਲੱਗ ਪਏ ਨੇ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹਾ ਹੀ ਬੁਲਡੋਜ਼ਰ ਨਸ਼ਾ ਤਸਕਰ ਦੇ ਘਰ ਉੱਤੇ ਚੱਲਿਆ ਸੀ ਤੇ ਅੱਜ ਇਹ ਬੁਲਡੋਜ਼ਰ Patiala ਦੇ ਵਿੱਚ ਵੀ ਚੱਲਦਾ ਦਿਖਾਈ ਦੇ ਰਿਹਾ ਹੈ। ਸੋ ਦੇਖ ਸਕਦੇ ਹੋ ਤੁਸੀਂ ਸੀਮੈਂਟ ਦੇ ਨਾਲ ਬਣਾਈਆਂ ਗਈਆਂ ਮਜ਼ਬੂਤ ਕੰਧਾਂ ਬੁਲਡੋਜ਼ਰ ਦੇ ਅੱਗੇ ਢਹਿ ਢੇਰੀ ਹੋ ਗਈਆਂ।
ਸੋ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਤੋਂ ਵੀ ਜਾਰੀ ਰਹੇਗੀ। ਇਹ ਬਿਆਨ Patiala ਦੇ ਐਸਐਸਪੀ ਡਾਕਟਰ ਨਾਨਕ ਸਿੰਘ ਵੱਲੋਂ ਵੀ ਦਿੱਤਾ ਗਿਆ। ਉਹਨਾਂ ਦਾ ਆਖਣਾ ਹੈ ਕਿ ਇਸ ਮਹਿਲਾ ਨਸ਼ਾ ਤਸਕਰ ਦੀ ਜ਼ਮਾਨਤ ਹੋਈ ਹੋਈ ਹੈ, ਇਹ ਜ਼ਮਾਨਤ ਤੇ ਬਾਹਰ ਆਈ ਹੈ, ਪਰੰਤੂ ਇਸ ਦੇ ਨਾਲ ਹੋਰ ਕਿੰਨੇ ਕੁ ਲੋਕ ਨੇ ਜਿਹੜੇ ਸ਼ਾਮਲ ਨੇ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਸ ਤਰ੍ਹਾਂ ਦੇ ਕਈ ਹੋਰ ਘਰ ਨੇ ਜਿਹੜੇ ਜੇ ਜਾਂਚ ਦੇ ਵਿੱਚ ਪਾਇਆ ਗਿਆ ਕਿ ਇਸ ਤਰ੍ਹਾਂ ਦਾ ਕੋਈ ਹੋਰ ਘਰ ਵੀ ਪਟਿਆਲੇ ਦੇ ਵਿੱਚ ਮੌਜੂਦ ਹੈ ਜੋ ਕਿ ਨਸ਼ੇ ਵੇਚ ਕੇ ਉਸ ਦੀ ਕਮਾਈ ਦੇ ਨਾਲ ਬਣਾਇਆ ਗਿਆ ਹੋਵੇ, ਤਾਂ ਉਸ ਦੇ ਉੱਤੇ ਵੀ ਹੁਣ ਬੁਲਡੋਜ਼ਰ ਫੇਰਿਆ ਜਾਵੇਗਾ। ਸੋ ਲਗਾਤਾਰ ਪੰਜਾਬ ਸਰਕਾਰ ਵੱਲੋਂ ਅਜਿਹੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਸੋ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ ਤੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਫਰੀਜ਼ ਕੀਤਾ ਜਾ ਰਿਹਾ ਤੇ ਉਸ ਦੇ ਨਾਲ ਹੁਣ ਨਸ਼ਾ ਵੇਚ ਕੇ ਫੇਰਿਆ ਜਾ ਰਿਹਾ ਹੈ। ਸੋ Patiala ਦੀਆਂ ਇਹ ਤਸਵੀਰਾਂ ਨੇ ਜਿੱਥੇ ਨਸ਼ਾ ਤਸਕਰ ਰਿੰਕੀ ਨਾਮੀ ਮਹਿਲਾ ਨਸ਼ਾ ਤਸਕਰ, ਜਿਸ ਵੱਲੋਂ ਨਸ਼ੇ ਵੇਚ ਕੇ ਇਹ ਜਾਇਦਾਦ ਬਣਾਈ ਗਈ ਸੀ ਤੇ ਉਸ ਵੱਲੋਂ ਘਰ ਦੀਆਂ ਕੰਧਾਂ ਖੜੀਆਂ ਕੀਤੀਆਂ ਗਈਆਂ।